Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ ਕੌਰ। ਛੁੱਟੀਆਂ ਮਨਾਉਣ ਗਏ ਪਹਾੜਾਂ ਦੇ ਵਿੱਚ ਲੋਕਾਂ ਦੇ ਹਾਲਾਤ ਦੇਖ ਲਓ। ਤਸਵੀਰਾਂ ਸਾਹਮਣੇ ਆਈਆਂ ਜਿੱਥੇ ਤੁਹਾਨੂੰ ਦੱਸ ਦਈਏ ਕਿ ਅੱਤ ਦੀ ਗਰਮੀ ਜਿਹੜੀ ਕਿ ਪੈ ਰਹੀ ਹੈ, ਤਾਂ ਉੱਥੇ ਹੀ ਗਰਮੀਆਂ ਦੀਆਂ ਛੁੱਟੀਆਂ ਮਨਾਉਣ ਦੇ ਲਈ ਜਿਹੜੇ ਲੋਕ ਨੇ ਪਹਾੜਾਂ 'ਚ ਜਾਂਦੇ ਨੇ, ਤਾਂ ਉੱਥੇ ਹੀ ਉੱਥੋਂ ਦਾ ਹਾਲ ਕੀ ਹੈ ਉਸ ਦੀ ਤਸਵੀਰ ਹੈ। ਤੁਹਾਨੂੰ ਦੱਸ ਦਈਏ 10-10 ਕਿਲੋਮੀਟਰ ਤੱਕ ਜਾਮ ਜਿਹੜੇ ਕਿ ਲੱਗੇ ਹੋਏ ਨੇ। ਇਹ ਤਸਵੀਰ ਤੁਸੀਂ ਮੈਕਲੋਡਗੰਜ ਹਿਮਾਚਲ ਦੀ ਦੇਖ ਰਹੇ ਹੋ, ਜਿੱਥੇ ਕਿ 10-10 ਕਿਲੋਮੀਟਰ ਤੱਕ ਟ੍ਰੈਫਿਕ ਜਾਮ ਲੱਗਿਆ ਹੋਇਆ ਹੈ। ਔਰ ਨਾਲ ਹੀ ਨਾਲ ਤੁਹਾਨੂੰ ਇਹ ਦੱਸ ਦਈਏ ਕਿ ਉੱਥੋਂ ਦੇ ਜਿਹੜੇ ਹੋਟਲ ਨੇ ਉਹਨਾਂ ਨੇ ਵੀ ਆਪਣੇ ਰੇਟ ਪੂਰੇ ਚੱਕ ਦਿੱਤੇ ਨੇ। ਤਾਂ ਤੁਹਾਨੂੰ ਦੱਸ ਦਈਏ ਹੋਟਲ ਦੇ ਮਾਲਕ ਨੇ ਉਹ ਆਪਣੀ ਮਨਮਰਜ਼ੀ ਦੇ ਨਾਲ ਉਹਨਾਂ ਨੇ ਰੇਟ ਬਣਾ ਲਿੱਤੇ ਨੇ, ਕਿਉਂਕਿ ਇਹ ਜਿਹੜਾ ਟਾਈਮ ਪੀਕ ਟਾਈਮ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਹਾੜਾਂ ਦੇ ਵਿੱਚ ਘੁੰਮਣ ਲਈ ਜਾਂਦੇ ਨੇ, ਤਾਂ ਉੱਥੇ ਇਸ ਟਾਈਮ ਤੇ ਹੁਣ ਮੈਕਲੋਡਗੰਜ ਦੇ ਵਿੱਚ ਜਿਹੜੇ ਹੋਟਲ ਮਾਲਕ ਨੇ ਉਹਨਾਂ ਨੇ ਰੇਟ ਜਿਹੜੇ ਕਿ ਵਧਾ ਦਿੱਤੇ ਨੇ, ਆਪਣੀ ਮਨਮਰਜ਼ੀ ਨਾਲ ਰੇਟ ਜਿਹੜਾ ਕਿ ਉਹਨਾਂ ਨੇ ਰੱਖੇ ਹੋਏ ਨੇ। ਉੱਥੇ ਹੀ ਕਈ ਲੋਕ ਸੜਕਾਂ ਤੇ ਪੈਣ ਦੇ ਲਈ ਮਜਬੂਰ ਨੇ। ਤਾਂ ਤਸਵੀਰਾਂ ਤੁਸੀਂ ਨਾਲ ਜਿਹੜੀਆਂ ਕਿ ਦੇਖ ਸਕਦੇ ਹੋ ਕਿੰਨੀ ਦੂਰ ਤੱਕ ਜਿਹੜਾ ਕਿ ਟ੍ਰੈਫਿਕ ਜਾਮ ਹੋਇਆ ਪਿਆ ਹੈ, ਗੱਡੀਆਂ ਦੇ ਵਿੱਚ ਲੋਕ ਜਿਹੜੇ ਕਿ ਫਸੇ ਹੋਏ ਨੇ। ਤਾਂ ਇਹ ਹਾਲ ਹੈ ਗਰਮੀਆਂ ਦੀ ਛੁੱਟੀਆਂ ਮਨਾਉਣ ਗਏ ਲੋਕਾਂ ਦਾ, ਜਿੱਥੇ ਉਹਨਾਂ ਨੂੰ ਹੋਟਲ ਵੀ ਨਹੀਂ ਮਿਲੇ ਕਿਉਂਕਿ ਹੋਟਲ ਦੇ ਪ੍ਰਾਈਸ ਹੀ ਇੰਨੇ ਜ਼ਿਆਦਾ ਵਧਾ ਦਿੱਤੇ ਨੇ। ਤਸਵੀਰਾਂ ਤੁਸੀਂ ਨਾਲ ਚੱਲਦੀਆਂ ਹੋਈਆਂ ਦੇਖ ਸਕਦੇ ਹੋ।